ਜਦੋਂ ਵੀ ਕੋਈ ਨੌਜਵਾਨ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਉਸਦੇ ਦਿਮਾਗ ਵਿੱਚ ਇਹ ਗੱਲ ਆਉਂਦੀ ਹੈ ਕਿ ਲੋਕ ਕੀ ਆਖਣਗੇ, ਕਿ ਲੋਕ ਮੇਰੇ ਬਾਰੇ ਕੀ ਸੋਚਣਗੇ। ਕੰਮ ਉਹ ਭਾਵੇਂ ਗੋਲ ਗੱਪੇ ਵੇਚਣ ਦਾ ਹੋਵੇ, ਭਾਵੇਂ ਸਬਜ਼ੀ ਵੇਚਣ ਦਾ ਹੋਵੇ, ਭਾਵੇਂ ਕਬਾੜੀ ਖਰੀਦਦਾ ਹੋਵੇ। ਹੁਣ ਮੈਂ ਜਿਹੜੀ ਗੱਲ ਕਰਨ ਲੱਗਿਆ, ਇਸ ਤੇ ਤੁਸੀਂ ਵਿਚਾਰ ਜ਼ਰੂਰ ਕਰਿਓ। ਮੰਨ ਲਓ ਕਿ ਤੁਹਾਡੇ ਗਲੀ ਮੁਹੱਲੇ ਦੇ ਵਿੱਚ ਕੋਈ ਵਿਅਕਤੀ ਸਬਜ਼ੀ ਵੇਚਣ ਆ ਗਿਆ। ਜੇਕਰ ਤੁਹਾਨੂੰ ਸਬਜ਼ੀ ਦੀ ਲੋੜ ਹੋਈ ਤਾਂ ਉਸ ਤੋਂ ਤੁਸੀਂ ਖਰੀਦ ਲਓਗੇ, ਜੇਕਰ ਤੁਹਾਨੂੰ ਸਬਜ਼ੀ ਦੀ ਨਹੀਂ ਲੋੜ ਹੋਈ ਤਾਂ ਉਹ ਤੁਹਾਡੇ ਦਰਵਾਜ਼ੇ ਅੱਗੋਂ ਦੀ ਹੋਕਾ ਮਾਰਦਾ ਹੋਇਆ ਅੱਗੇ ਵਧ ਜੂਗਾ। ਹੁਣ ਤੁਸੀਂ ਇੱਥੇ ਸੋਚ ਕੇ ਦੇਖੋ ਕਿ ਤੁਸੀਂ ਉਸ ਵਿਅਕਤੀ ਨੂੰ ਕੀ ਆਖਿਆ ਜਿਹੜਾ ਸਬਜ਼ੀ ਵੇਚਦਾ ਫਿਰਦਾ? ਤੁਸੀਂ ਉਸ ਵਿਅਕਤੀ ਬਾਰੇ ਕੀ ਸੋਚਿਆ? ਕੁਛ ਨਹੀਂ ਨਾ। ਜੇਕਰ ਸਬਜ਼ੀ ਦੀ ਜ਼ਰੂਰਤ ਹੁੰਦੀ ਤਾਂ ਆਪਾਂ ਖਰੀਦ ਲੈਂਦੇ, ਆਪਾਂ ਨੂੰ ਨਹੀਂ ਜ਼ਰੂਰਤ ਤਾਂ ਹੋਕਾ ਮਾਰਦਾ ਹੋਇਆ ਅੱਗੇ ਟੱਪ ਗਿਆ। ਆਪਾਂ ਨੇ ਨਾ ਸੋਚਿਆ, ਨਾ ਆਪਾਂ ਨੇ ਉਸ ਨੂੰ ਕੁਛ ਆਖਿਆ। ਫਿਰ ਆਪਣੇ ਨੌਜਵਾਨਾਂ ਦੇ ਮਨ ਦੇ ਵਿੱਚ ਇਹ ਗੱਲ ਕਿਉਂ ਬਿਠਾਈ ਗਈ ਕਿ ਲੋਕ ਕੀ ਸੋਚਣਗੇ, ਲੋਕ ਕੀ ਆਖਣਗੇ? ਇਹ ਇੱਕ ਪੁਰਾਣੀ ਧਾਰਨਾ ਚੱਲੀ ਆਉਂਦੀ ਹੈ ਜਿਹੜੀ ਕਿ ਤਰਕ ਦੇ ਹਿਸਾਬ ਨਾਲ ਹੁਣ ਤੋੜਨੀ ਪਊਗੀ। ਤੁਸੀਂ ਇੱਕ ਗੱਲ ਹੋਰ ਸੋਚ ਕੇ ਦੇਖਿਓ, ਤੁਸੀਂ ਬਾਜ਼ਾਰ ਦੇ ਵਿੱਚ ਜਾਂਦੇ ਹੋ, ਬਾਜ਼ਾਰ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਰੇਹੜੀ ਲੱਗੀ ਹੁੰਦੀ ਹੈ, ਗੋਲ ਗੱਪਿਆਂ ਦੀ, ਫਾਸਟ ਫੂਡ ਦੀ, ਸਬਜ਼ੀ ਦੀ, ਬਹੁਤ ਸਾਰੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਨੇ। ਜਿਸ ਰੇਹੜੀ ਤੇ ਤੁਹਾਨੂੰ ਕੋਈ ਚੀਜ਼ ਦੀ ਲੋੜ ਹੋਈ ਖਰੀਦਣ ਦੀ ਤਾਂ ਉਸ ਰੇਹੜੀ ਤੋਂ ਤੁਸੀਂ ਉਹ ਚੀਜ਼, ਉਹ ਸਮਾਨ ਖਰੀਦ ਲਓਗੇ। ਜੇਕਰ ਉਹ ਰੇਹੜੀਆਂ ਤੋਂ ਤੁਹਾਨੂੰ ਕੋਈ ਚੀਜ਼ ਦੀ ਜ਼ਰੂਰਤ ਨਹੀਂ ਤਾਂ ਉਹ ਰੇਹੜੀਆਂ ਅੱਗੋਂ ਦੀ ਤੁਸੀਂ ਅੱਗੇ ਟੱਪ ਜਾਓਗੇ। ਹੁਣ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਉਹ ਰੇਹੜੀਆਂ ਵਾਲਿਆਂ ਨੂੰ ਕੁਛ ਆਖਿਆ? ਤੁਸੀਂ ਉਹ ਰੇਹੜੀਆਂ ਵਾਲਿਆਂ ਬਾਰੇ ਕੁਛ ਸੋਚਿਆ? ਕੁਛ ਨਹੀਂ ਨਾ। ਫਿਰ ਇਹ ਸਾਡੇ ਦਿਮਾਗ ਦੇ ਵਿੱਚ ਗੱਲ ਕਿੱਥੋਂ ਆ ਗਈ ਕਿ ਲੋਕ ਕੀ ਆਖਣਗੇ, ਲੋਕ ਕੀ ਸੋਚਣਗੇ? ਆਪਾਂ ਵੀ ਤਾਂ ਲੋਕ ਹੀ ਆ। ਜਦੋਂ ਆਪਾਂ ਹੀ ਨਹੀਂ ਉਹਨਾਂ ਬਾਰੇ ਕੁਛ ਸੋਚਦੇ ਜਿਹੜੇ ਸਮਾਨ ਵੇਚ ਰਹੇ ਨੇ, ਜੇਕਰ ਆਪਾਂ ਵੇਚਣ ਲੱਗ ਗਏ ਤਾਂ ਸਾਡੇ ਬਾਰੇ ਕੌਣ ਸੋਚੂਗਾ? ਕੋਈ ਨਹੀਂ ਸੋਚਦਾ, ਨਾ ਹੀ ਕੁਛ ਸਾਨੂੰ ਕੋਈ ਆਖਦਾ। ਇਹ ਇੱਕ ਗਲਤ ਧਾਰਨਾ ਸਾਡੇ ਦਿਮਾਗ ਦੇ ਵਿੱਚ ਫਿੱਟ ਕੀਤੀ ਹੋਈ ਹੈ, ਇਸ ਨੂੰ ਹੁਣ ਤੋੜਨਾ ਪੈਣਾ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।